ਦੁਨੀਆਂ ਦਾ ਸਭ ਤੋਂ ਵੱਡੇ ਘਾਟੇ ਦੀ ਗੱਲ ਕਰਨ ਲੱਗਿਆ ਗਾਥਾ ਸੁਣਾਉਣ ਲੱਗਿਆ ਕਿਤੇ ਹੌਲ ਨਾ ਪੈ ਜੇ ਤੇ ਇਹ ਸੁਣ ਕੇ ਤੁਹਾਡੇ ਹੌਲ ਪੈਣਾ ਚਾਹੀਦਾ ਕਿ ਘਾਟਾ ਪਿਆ ਕਿਨੂੰ ਆ ਤੁਹਾਨੂੰ ਪਿਆ ਸਭ ਤੋਂ ਵੱਡਾ ਘਾਟਾ ਤੇ ਮੈਂ ਕਹਿੰਦਾ ਦੁਨੀਆਂ ਦੀ ਸਭ ਤੋਂ ਕੀਮਤੀ ਚੀਜ਼ ਨਾ ਅਸੀਂ ਮੁਫਤਤੀ ਚਕਾ ਬੈਠੇ ਤੇ ਵੇਚਿਆ ਕੀ ਆ ਮੁਫਤ ਦੇ ਵਿੱਚ ਕੀ ਚੀਜ਼ ਫੜਾ ਬੈਠੇ ਆ ਆਪਣਾ ਪਿਓ ਗੁਰਵਾਣੀ ਨੂੰ ਮੰਨਦੇ ਹੋ ਨਾ ਤਾ ਫਿਰ ਗੁਰਬਾਣੀ ਦੀ ਮੰਨਿਓ ਜਰੂਰ ਅੱਜ ਮੰਨ ਕੇ ਅੱਜ ਪੋਸਟ ਸ਼ੇਅਰ ਕਰ ਦਿਓ ਹੱਥ ਬੰਨ ਕੇ ਬੇਨਤੀ ਕਰਦਾ ਖਾਸ ਤੌਰ ਤੇ ਕਿਉਂਕਿ ਬੜਾ ਵੱਡਾ ਇੱਕ ਸੰਘਰਸ਼ ਆਉਣ ਵਾਲੇ ਟਾਈਮ 'ਚ ਸ਼ੁਰੂ ਹੋਣਾ ਕੱਲਾ ਇੱਥੇ ਨਹੀਂ ਹੋਣਾ ਜਿਵੇਂ ਕਹਿੰਦੇ ਆ ਕਿ ਤੀਜੀ ਵਿਸ਼ਵ ਜੰਗ ਵੀ ਉਸੇ ਮੁੱਦੇ ਤੇ ਲੱਗਣੀ ਆ ਤੇ ਜਿਹੜੀ ਕੀ ਆ ਸਭ ਤੋਂ ਕੀਮਤੀ ਚੀਜ਼ ਦੇ ਉੱਤੇ ਲੱਗਣੀ ਆ ਕਿਉਂਕਿ ਉਹ ਕੀਮਤੀ ਚੀਜ਼ ਹੈ ਕਿਹਦੇ ਕੋਲੇ ਦੁਨੀਆ 'ਚ ਸਭ ਤੋਂ ਅਮੀਰ ਖੇਤੇ ਕੋਲੇ ਉਹ ਆ ਪੰਜਾਬ ਤੁਹਾਡੇ ਕੋਲੇ ਸੀ ਤੇ ਘਾਟਾ ਕਿੱਥੇ ਖਾਦਾ ਅੱਜ ਤੁਹਾਨੂੰ ਅਹਿਸਾਸ ਕਰਾਉਣਾ ਤੇ ਵਿਚਾਰ ਚਰਚਾ 'ਚ ਸਭ ਤੋਂ ਵੱਧ ਭਰਾ ਸ਼ਾਮਲ ਹੋਇਓ ਹੁਣ ਮੈਂ ਗੁਰਬਾਣੀ ਦੀ ਮੰ ਤਾ ਕਹਿੰਦਾ ਵੀ ਗਰਵਾਣੀ ਨੂੰ ਮੰਨਿਓ ਕਿਉਂ ਕਿਉਂਕਿ ਗਰਵਾਣੀ ਨੇ ਤੁਹਾਨੂੰ ਉਸ ਚੀਜ਼ ਨੂੰ ਕਿਹਾ ਪਿਓ ਮੰਨਣ ਨੂੰ ਕਿਹਾ ਗਰਵਾਣੀ ਕਹਿੰਦੀ ਕਿ ਆ ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਾਤਾ ਆਪਾਂ ਸ਼ੁਰੂ ਤੋਂ ਪੜਦੇ ਆਏ ਆ ਪਰ ਇਸ ਲਈ ਆ ਦੋਸਤੋ ਮੈਂ ਕਿਹਾ ਵੀ ਤੁਹਾਡੇ ਚੋਂ ਜਾਂ ਮੇਰੇ ਮੈਂ ਲਾ ਲਓ ਆਪਣੇ ਚੋਂ ਕੋਈ ਵੀ ਪੈਦਾ ਨਹੀਂ ਹੋਣਾ ਸੀ ਜੇ ਸਾਡੇ ਮਾਪੇ ਦਾ ਕਿਤੇ ਮਲਾਪਣਾ ਹੋਇਆ ਹੁੰਦਾ ਤੇ ਗੁਰੂ ਨੇ ਏਡੀ ਸੋਚ ਸਮਝ ਕੇ ਸਾਨੂੰ ਕਿਹਾ ਪਿਓ ਦਾ ਦਰਜਾ ਪਾਣੀ ਨੂੰ ਦੇਣ ਨੂੰ ਕਿਹਾ ਕਿਉਂਕਿ ਜੇ ਪਾਣੀ ਦਾ ਮਲਾਪ ਸਾਡੀ ਮਿੱਟੀ ਨਾਲ ਨਹੀਂ ਨਾ ਹੁੰਦਾ ਧਰਤੀ ਨਾਲ ਧਰਤੀ ਨੂੰ ਮਾਂ ਕਿਹਾ ਜੇ ਨਹੀਂ ਹੁੰਦਾ ਤਾ ਜਿੰਸ ਪੈਦਾ ਨਹੀਂ ਹੁੰਦੀ ਤੇ ਇਸੇ ਜਿੰਸ ਦੇ ਕਰਕੇ ਦੁਨੀਆ ਦਾ ਸਭ ਤੋਂ ਅਮੀਰ ਖਿੱਤਾ ਅੱਜ ਪੰਜਾਬ ਅੱਜ ਉਜੜਨ ਕਿਨਾਰੇ ਵਾ ਗਿਆ ਕਿਉਂਕਿ ਅਸੀਂ ਘਾਟੇ ਦਾ ਸੌਦਾ ਕਰ ਬੈਠੇ ਘਾਟੇ ਦਾ ਸੌਦਾ ਕਿੰਨਾ ਕੀਤਾ ਪਹਿਲਾਂ ਸਮਝ ਲਓ ਤੁਹਾਨੂੰ ਥੋੜਾ ਜਿਹਾ ਹੌਲ ਪਊਗਾ ਜ਼ਰੂਰ ਤੇ ਪੈਣਾ ਚਾਹੀਦਾ ਜੇ ਨਹੀਂ ਪੈਂਦਾ ਤਾਂ ਫਿਰ ਮੇਰੇ ਖਿਆਲ ਚ ਅਸੀਂ ਮਾਗੇ ਫੀਲਿੰਗਲੈਸ ਲੋਕ ਆ ਸਭ ਤੋਂ ਵੱਡੀ ਗੱਲ ਦੱਸਦਾ ਦੋਸਤੋ ਅਸੀਂ ਮੁੱਢ ਤੋਂ ਲੈ ਲਓ ਅੱਜ ਤੱਕ ਅਸੀਂ ਚੌਲ ਪੈਦਾ ਕਰਦੇ ਆਏ ਆ ਜਿਹੜੇ ਕਿ ਅਸੀਂ ਖਾਂਦੇ ਵੀ ਹੈ ਨਹੀਂ ਤੇ ਘਾਟਾ ਕਿੱਡਾ ਖਾਂਦੇ ਆ 1 ਕਿਲੋ ਚੌਲ ਤਿਆਰ ਕਰਨ ਤੇ 4000 ਲੀਟਰ ਪਾਣੀ ਲੱਗਦਾ ਤੇ ਪਿਛਲੇ 10 ਸਾਲਾਂ ਤੋਂ ਅਸੀਂ 20 ਰੁਪਏ ਦੀ ਬਿਸਲੈਰੀ ਮਾਗੇ ਵਾਟਰ ਦੀ ਬੋਤਲ ਲੈ ਕੇ ਆਉਨੇ ਆ ਤੇ ਸੋਚ ਕੇ ਦੇਖੋ ਮੈਂ ਕਹਣਾ 10 ਰੁਪਏ ਵੀ ਮੁੱਲ ਲਾ ਲਈਏ ਨਾ ਜੇ ਅਸੀਂ ਤਾਂ ਮੈਂ ਕਹਣਾ 1 ਕਿਲੋ ਝੋਨਾ ਤਿਆਰ ਕਰਨ ਤੇ 40000 ਰੁਪਏ ਦਾ ਪਾਣੀ ਲੱਗਦਾ ਜਿਹਦਾ ਮੁੱਲ ਸਾਡਾ ਗਿਣਿਆ ਨਹੀਂ ਜਾਂਦਾ ਤੇ 40000 ਰੁਪਿਆ ਦਾ 1 ਕਿਲੋ ਝੋਨਾ ਤਿਆਰ ਕਰਕੇ ਵੇਚਦੇ ਕਿੰਨੇ ਰੁਪਏ ਜਾ 20 ਰੁਪਏ ਤੇ ਯਾਰ ਇਦੋਂ ਵੱਡਾ ਘਾਟਾ ਕੀ ਹੋ ਇੱਕ ਕਿਲੋ ਕਣਕ ਤਿਆਰ ਕਰਨ ਤੇ 900 ਲੀਟਰ ਪਾਣੀ ਲੱਗਦਾ ਤੇ 900 ਲੀਟਰ ਦੇ حساب ਨਾਲ ਲਾਈਗੇ ਤਾਂ 9000 ਰੁਪਏ ਦਾ ਕੀ ਆ ਪਾਣੀ ਲੱਗ ਜਾਂਦਾ 1 ਕਿਲੋ ਕਣਕ ਤਿਆਰ ਕਰਨ ਤੇ ਤੇ ਵੇਚਦੇ ਕਿੰਨੇ ਆ ਉਹ ਵੀ 20 ਰੁਪਏ ਦੇ ਵਿੱਚ ਆਲੂ ਦੀ ਫਸਲ ਪਿੱਛੇ ਜੇ ਹੁਣ ਵੱਢ ਕੇ ਹਟਿਆ 500 ਲੀਟਰ ਪਾਣੀ 1 ਕਿਲੋ ਆਲੂਆਂ ਤੇ ਲੱਗ ਜਾਂਦਾ ਆ ਪੰਜ ਸਤ ਆਲੂ ਚੜਦੇ ਆ ਤੇ 5000 ਰੁਪਏ ਦਾ ਪਾਣੀ ਕਿ ਕਿਲੋ ਆਲੂ ਤਿਆਰ ਕਰਨ ਤੇ ਲੱਗਦਾ ਜਿਹੜਾ ਅਸੀਂ ਸਾਰੀ 10 ਰੁਪਏ ਚ ਦੇ ਦਿੰਨੇ ਆ ਤੇ ਜਿਹੜਾ ਤੁਹਾਡੇ ਹੱਥਾਂ 'ਚ ਮੋਬਾਈਲ ਆ ਉਹਦੀ ਵੀ ਕਹਾਣੀ ਸੁਣ ਲਓ ਇੱਕ ਮੋਬਾਈਲ ਤਿਆਰ ਕਰਨ ਤੇ ਘੱਟੋ-ਘੱਟ ਜੇ ਆਪਾਂ ਮਿਨਿਮਮ ਵੀ ਲਾ ਕੇ ਚੱਲ ਗਏ 13000 ਲੀਟਰ ਪਾਣੀ ਲੱਗਦਾ ਇੱਕ ਮੋਬਾਈਲ ਤਿਆਰ ਕਰਨ ਤੇ ਵੀ ਲੱਗਦਾ ਕਦੇ ਭਰ ਕੇ ਦੇਖ ਲਿਓ Google ਦੇ ਵਿੱਚ ਤੇ ਫਿਰ ਮੋਬਾਈਲ ਸਾਨੂੰ ਮਿਲਦਾ ਕਿੰਨੇ ਦਾ ਉਹ ਵੀ ਘੱਟੋ-ਘੱਟ ਕਿਉਂਕਿ ਬਾਹਰਲੇ ਬਣਾਉਂਦੇ ਸਾਨੂੰ 25 25 30 30000 ਜਾਂ 1.5 ਲੱਖ ਦਾ Apple ਦਾ ਮੋਬਾਈਲ ਐਵੇਂ ਨਹੀਂ ਆਉਂਦਾ ਅਗਲੇ ਪਾਣੀ ਦਾ ਮੁੱਲ ਜੋੜਦੇ ਆ ਇਹਦੇ 'ਚ ਇਸੇ ਕਰਕੇ ਅਹਿਸਾਸ ਹੋਣਾ ਜ਼ਰੂਰੀ ਆ ਅਹਿਸਾਸ ਹੋਊਗਾ ਤੇ ਤੁਸੀਂ ਤੇ ਗੱਲ ਕਰੋਗੇ ਤੇ ਗੱਲ ਕਰਾਂਗੇ ਤਾਂ ਬਚਾਂਗੇ ਨਹੀਂ ਬਚਨੇ ਸਾਡੇ 'ਚ ਕੋਈ ਨਹੀਂ 286 ਸੈਂਟੀਮੀਟਰ ਪਾਣੀ ਸਾਡਾ ਆਏ ਸਾਲ ਥੱਲੇ ਜਾਈ ਜਾਂਦਾ ਅੱਜ ਪੰਜਾਬੀ ਟ੍ਰਿਬਿਊਨ ਤੇ ਭਾਈ ਚਰਨਜੀਤ ਭੁੱਲੜ ਦਾ ਮਾਕੇ ਪੜਿਆ ਉਹਨਾਂ ਨੇ ਪਾਣੀ ਬਚਾਉਣ ਦੀ ਗੱਲ ਕੀਤੀ ਆ ਕੁਝ ਭਰਾਵਾਂ ਦੇ ਕੀ ਉਹ ਚ ਗੱਲ ਵੀ ਕੀਤੀ ਆ ਵੀਰ ਦਾ ਮਾਕੇ ਵੀਰ ਨੇ ਮੇਰੇ ਨਾਲ ਵੀ ਗੱਲ ਕੀਤੀ ਸੀ ਉਹਦਾ ਵੀ ਜ਼ਿਕਰ ਕੀਤਾ ਮੈਂ ਇੱਕੋ ਗੱਲ ਕਹਿਣਾ ਕਿ ਅਸੀਂ ਚੰਨ ਤੇ ਪਾਣੀ ਭਾਲਦੇ ਫਿਰਦੇ ਆ ਚੰਨ ਤੇ ਪਾਣੀ ਮਿਲੇ ਨਾ ਮਿਲੇ ਪਰ ਸਾਡਾ ਪਾਣੀ ਨਹੀਂ ਥੇ ਹੋਣਾ ਸਾਨੂੰ ਇਹ ਗੱਲ ਯਾਦ ਰੱਖਿਓ 900 ਫੁੱਟ ਤੇ ਪਾਣੀ ਵਗ ਗਿਆ ਜਿਹੜਾ ਅੱਗੇ 150 200 ਮਾਕੇ ਮੀਟਰ ਦੇ ਉੱਤੇ ਪਾਣੀ ਕੀ ਆ ਐਵਰੇਜ ਪੰਜਾਬ ਚਾਈ ਖੜੀ ਆ ਤੇ 2000 ਮੈਂ ਕਹਿੰਦਾ ਵੀ ਜੇ ਲਾ ਕੇ ਚੱਲ ਗਏ 35 ਤੱਕ ਘੱਟੋ ਘੱਟ ਕਹਿੰਦਾ ਵੀ 300 ਮੀਟਰ ਤੋਂ ਪਾਣੀ ਥੱਲੇ ਚਲਿਆ ਜਾਣਾ ਤੇ ਜਿਹੜਾ ਉੱਪਰਲੇ ਚੈਂਬਰਾਂ ਦਾ ਪਾਣੀ ਅਸੀਂ ਸਾਰਾ ਪੀ ਜਾਣਾ 117 ਬਲਾਕਾਂ ਦਾ ਜਿਹੜਾ ਡੇਂਜਰ ਜ਼ੋਨ ਚ ਵਗ ਗਿਆ ਪਾਣੀ 138 ਬਲਾਕਾਂ ਪੂ ਟੋਟਲ ਪੰਜਾਬ ਦੇ ਤੇ ਬਾਕੀ 10 12 ਦਾ ਕੀ ਹੈ ਡੇਂਜਰ ਜ਼ੋਨ ਚ ਕੀ ਹੈ ਆਉਣ ਵਾਲਾ ਤੇ ਸੋਚ ਕੇ ਦੇਖੋ ਸਾਡੇ ਕੋਲੇ ਬਚਿਆ ਕੀ ਆ ਦੁਨੀਆ ਦਾ ਸਭ ਤੋਂ ਅਮੀਰ ਖਿੱਤਾ ਮੈਂ ਇਸੇ ਕਰਕੇ ਕਹਿਣਾ ਅਸੀਂ ਮੁਰਗੀ ਮਾਰ ਕੇ ਠੀਕ ਹੈ ਨਾ ਅੰਡੇ ਭਾਲਦੇ ਆਂ ਮੁਰਗੀ ਮਾਰ ਲਾਂਗੇ ਅੰਡੇ ਵੀ ਪੱਲੇ ਨਹੀਂ ਪੈਣੇ ਇਹ ਗੱਲ ਯਾਦ ਰੱਖਿਓ ਜੇ ਗੱਲ ਨਾਲ ਸਹਿਮਤ ਹੋਂਦਾ ਥੋੜਾ ਜਿਹਾ ਤੁਹਾਡੇ ਨਾਲ ਡਾਟਾ ਵੀ ਸਾਂਝਾ ਕਰਦਾ ਤੇ ਇੱਕ ਗੱਲ ਤੇ ਹੁਣ ਹੌਲ ਪੈਣ ਲੱਗਣਾ ਤੁਹਾਨੂੰ ਮਹਿਸੂਸ ਕਰਕੇ ਦੇਖਿਓ ਮੈਂ ਕਿਹਾ ਵੀ ਸਾਡਾ ਪਾਣੀ ਹਰ ਸਾਰਾ ਰੀਚਾਰਜ ਜਿਹੜਾ ਹੁੰਦਾ ਨਾ 18.94 ਬਿਲੀਅਨ ਕਿਊਬਿਕ ਜਿਹੜਾ ਪਾਣੀ ਆ ਸਾਡਾ ਉਹ ਰੀਚਾਰਜ ਹੋ ਜਾਂਦਾ ਬਿਲੀਅਨ ਕਿਊਬਿਕ ਮੀਟਰ ਤੇ ਅਸੀਂ ਪਾਣੀ ਕੱਢ ਕਿੰਨਾ ਰਹੇ ਆ 28.02 ਬਿਲੀਅਨ ਕਿਊਬਿਕ ਮੀਟਰ ਪਾਣੀ ਅਸੀਂ ਕੱਢ ਰਹੇ ਆ ਤੇ ਸਾਡਾ ਕੀ ਆ ਲਗਭਗ 10.95 ਬਿਲੀਅਨ ਕਿਊਬਿਕ ਜਿਹੜਾ ਮੀਟਰ ਪਾਣੀ ਆ ਵੱਧ ਕੱਢ ਰਹੇ ਆ ਅਸੀਂ ਹੁਣ ਮੜ ਜਾ ਗੌਰ ਨਾਲ ਸੁਣਿਓ ਇੱਕ ਬਿਲੀਅਨ ਕਿਊਬਿਕ ਮੀਟਰ ਦੇ ਵਿੱਚ ਕਿੰਨਾ ਲੀਟਰ ਪਾਣੀ ਹੁੰਦਾ 1000 ਦੇ ਨਾਲ ਦੋਸਤੋ ਨਾਲ 12 ਜ਼ੀਰੋਆਂ ਲਾ ਲਿਓ ਉਹਨਾ ਪਾਣੀ ਬਣ ਜਾਂਦਾ ਠੀਕ ਹੈ ਨਾ ਤੇ ਉਹਦੇ ਨਾਲ ਇੱਕ ਜ਼ੀਰੋ ਗੁਣਾ ਕਰਕੇ ਠੀਕ ਹੈ ਉਹਨੇ ਲੀਟਰ ਪਾਣੀ ਬਣ ਜਾਂਦਾ 12 ਸਿਫਰਾਂ ਲਾ ਕੇ 1000 ਦੇ ਨਾਲ ਤੇ ਉਹਦੇ ਨਾਲ ਇੱਕ ਸਿਫਰ ਹੋਰ ਜੋੜ ਦਿਓ ਜੇ 10 ਰੁਪਏ ਲੀਟਰ ਵੀ ਪਾਣੀ ਲੱਗੇ ਤਾਂ 1000 ਦੇ ਨਾਲ 13 ਸਿਫਰਾਂ ਲੱਗ ਜਾਂਦੀਆਂ ਨੇ ਫੇਰ ਪਾਣੀ ਦਾ ਕੀ ਆ ਮੁੱਲ ਬਣਦਾ ਤੇ ਬਣਦਾ ਕਿੰਨਾਗਾ 10 ਲੱਖ ਕਰੋੜ ਬਣਦਾ ਤੇ 10 ਲੱਖ ਕਰੋੜ ਨੂੰ ਜੇ ਆਪਾਂ 28 ਨਾਲ ਗੁਣਾ ਕਰਦੀਏ ਕਿਉਂਕਿ 28 ਬਿਲੀਅਨ ਕਿਊਬਿਕ ਮੀਟਰ ਪਾਣੀ ਅਸੀਂ ਕੀ ਆ ਕੱਢ ਰਹੇ ਆ ਤਾਂ ਮੋਟਾ ਜਿਹਾ ਹਿਸਾਬ ਲਾ ਲਈਏ 280 ਲੱਖ ਕਰੋੜ ਦਾ ਪਾਣੀ ਅਸੀਂ ਕੱਢ ਰਹੇ ਆ 280 ਲੱਖ ਕਰੋੜ ਦਾ ਤੇ ਪੰਜਾਬ ਸਰਕਾਰ ਦਾ ਕਿੰਨਾ ਕਰਜ਼ਾ ਕਿੰਨਾ 4 ਲੱਖ ਕਰੋੜ ਸੋਚ ਕੇ ਦੇਖੋ ਕਿੰਨੇ ਅਮੀਰ ਆ ਸੀ ਅਸੀਂ ਕਦੇ ਵੀ ਮੈਂ ਇੱਕੋ ਗੱਲ ਕਰਦਾ ਹੁੰਨਾ ਵਾਰ-ਵਾਰ ਕੇ ਪੰਜਾਬ ਉਜੜਦਾ ਨਹੀਂ ਜੇ ਅਸੀਂ ਥੋੜਾ ਜਿਹਾ ਵੀ ਸੰਭਲ ਜਾਈਏ ਕਿਉਂ ਕਹਿਣਾ ਕਿਉਂਕਿ ਦੋਸਤੋ ਜਿਹੜਾ ਸਾਡੇ ਕੋਲੇ ਖਜ਼ਾਨਾ ਨਾ ਆਏ ਸਾਲ 1 ਲੱਖ ਕਰੋੜ ਦੀ ਫਸਲ ਸੀ ਵੇਚਦੇ ਆ ਪਰ ਅਸਲ ਉਹਦਾ ਮੁੱਲ ਕਿੰਨਾ ਇਹ ਸਾਨੂੰ ਵੀ ਅਹਿਸਾਸ ਨਹੀਂ ਹੈਗਾ 230 ਮਿਲੀਅਨ ਮਕੇ ਟਨ ਜਿਹੜਾ ਨਾ ਜਾ ਮਿਲੀਅਨ ਟਨ ਮੀਟ੍ਰਿਕ ਟਨ ਸੀ ਕੀ ਆ ਵੇਚਦੇ ਆ ਮਿਲੀਅਨ ਮੀਟਰਿਕ ਟਨ ਦਾ ਜੇ ਅਸੀਂ ਮੋਟਾ ਜਿਹਾ ਹਿਸਾਬ ਲਾ ਲਈਏ ਤਾਂ ਦੋਸਤੋ ਸਿਫਰਾਂ ਜਿੰਨੀਆਂ ਲੱਗਦੀਆਂ ਨੇ ਨਾ ਕਦੇ ਗੁਣਾ ਕਰਕੇ ਦੇਖਿਓ 230 ਮਿਲੀਅਨ ਮੀਟਰਿਕ ਟਨ ਦੇ ਵਿੱਚ 23 ਦੇ ਨਾਲ 8 ਸਿਫਰਾਂ ਲੱਗ ਜਾਣਗੀਆਂ ਉਹਨੇ ਕੁਆਂਟਲ ਬਣੂਗਾ ਉਨੇ ਕੁਆਂਟਲ ਨੂੰ ਕਹਾ ਕਿਆ ਉਹਦੇ ਪਿਛਲੇ ਪਾਸੇ ਚਾਰ ਸਿਫਰਾਂ ਲਾ ਦਿਓ 40000 ਵਾਲੀਆਂ ਠੀਕ ਹੈ ਨਾ ਤੇ ਮੂਰੇ ਚਾਰ ਨਾਲ ਮਲਟੀਪਲਾਈ ਕਰ ਦਿਓ ਮੈਂ ਕਹਿੰਦਾ ਤੱਕ ਤੋਂ ਬਾਹਰ ਵਗ ਜਾਣੀਆਂ ਫਿਗਰ ਜਿੰਨਾ ਸਾਡਾ ਘਾਣ ਹੋ ਰਿਹਾ ਪਾਣੀ ਦਾ ਐਦੂੰ ਮੀਰ ਮਾ ਕੇ ਸਾਡਾ ਸੂਬਾ ਬਣੀ ਨਹੀਂ ਸਕਦਾ ਸੀ ਅੱਜ ਜਿਹੜੇ ਘਾਟੇ ਦੀ ਗੱਲ ਕਰਦਾ ਕੱਲੇ ਉਹ ਪਾਣੀ ਦੀ ਗੱਲ ਕਰਦਾ ਜਿਹੜਾ ਸੀ ਥੱਲੋਂ ਕੱਢ ਕੇ ਵਰਤੀ ਜਾਂਦੇ ਆ ਜਿਹੜੇ ਵੱਡੇ ਘਾਟੇ ਪਏ ਉਹ ਤਾਂ ਬਾਅਦ ਦੀ ਗੱਲ ਹੈਗੀ ਆ ਜਿਹੜਾ ਪਾਣੀਆਂ ਦੇ ਵਿੱਚ ਸਾਨੂੰ ਸਰਕਾਰਾਂ ਨੇ ਮਾਰਿਆ ਭਗਵੰਤ ਮਾਨ ਦੇ ਅਗੇਂਸਟ ਕੀ ਅੱਜ ਅਸੀਂ ਕੁਝ ਵੀ ਗੱਲ ਕਰਦੇ ਆ ਪਰ ਉਦੋਂ ਪਹਿਲਾਂ ਦੀ ਥੋੜਾ ਜਿਹਾ ਇਹ ਸੋਚ ਲਈਏ ਕਿ ਪਹਿਲਾਂ ਸਰਕਾਰਾਂ ਨੇ ਕੀ ਕੀਤਾ ਫਿਰ ਭਗਵੰਤ ਮਾਨ ਨਾਲ ਵੀ ਗੱਲ ਕਰਾਂਗੇ ਇੱਕ ਗੱਲ ਜ਼ਰੂਰ ਪਿਛਲੇ ਟਾਈਮ ਤੇ ਚੰਗੀ ਹੋਈ ਆ ਮੈਂ ਕਹਣਾ ਕਿ ਅਸੀਂ ਪਿਛਲੇ 4 ਕੁ ਮਹੀਨਾ ਚ ਨਾ 3.36 ਐਮਐਫ ਪਾਣੀ ਪਿਛਲੇ ਸਾਲ ਇਹਨਾਂ ਦਿਨਾਂ ਚ ਵਰਤਿਆ ਸੀ 4 ਮਹੀਨਾ ਚ ਤੇ ਐਤਕੇ ਸੀ 4.16 ਐਮਐਫ ਪਾਣੀ ਮਿਲੀਅਨ ਏਕੜ ਫੁੱਟ ਪਾਣੀ ਵਰਤ ਚੁੱਕੇ ਆ ਜਿਹਦੇ ਵਾਸਤੇ ਕੀ ਇਹ ਚੰਗੀ ਗੱਲ ਆ ਹੁਣ ਪਿਛਲੇ ਟਾਈਮ ਤੇ ਦੇਖੀਏ ਅਸਲ ਵਿੱਚ ਪਾਣੀ ਦੀ ਜਿਹੜੀ ਵਰਤੋਂ ਗਿਣੀ ਜਾਂਦੀ ਆ ਨੋ 21 ਮਈ ਤੋਂ 21 ਸਤੰਬਰ ਤੱਕ ਗਿ ਵੀ ਕਿੰਨਾ ਪਾਣੀ ਆਪਾਂ ਕੰਜ਼ਿਊਮ ਕਰਦੇ ਆ ਆਪਣੇ ਹਿੱਸੇ ਦਾ ਤੇ 4 ਮਹੀਨੇ ਦਾ ਬਾਕੀ ਕੀ ਹੈ ਡੈਮਾ ਦੇ ਪਾਣੀ ਜਿਹੜਾ ਰਿਜ਼ਰਵ ਕੀਤਾ ਜਾਂਦਾ ਉਹ ਗਿਣਿਆ ਨਹੀਂ ਜਾਂਦਾ ਪਰ 21 ਮਈ ਤੋਂ ਮੈਂ ਕਹਣਾ ਵੀ ਆਪਾਂ ਜੇ 20 ਮਈ ਤੱਕ ਦਾ ਪੂਰੇ ਸਾਲ ਦੀ ਟਨਿਓਰ ਪਿਛਲੇ ਸਾਲ ਦੀ ਦੇਖ ਲਈਏ 22 ਤੋਂ 23 ਦੀ ਤਾਂ ਅਸੀਂ ਦੇਖਦੇ ਆਂ ਦੋਸਤੋ ਪੰਜਾਬ ਨੇ ਪੰਜਾਬ ਦੇ ਹਿੱਸੇ ਦਾ ਪਾਣੀ ਬੰਦਾ ਸੀ 11.285 ਮਿਲੀਅਨ ਏਕੜ ਫੁੱਟ ਤੇ ਵਰਤਿਆ ਸੀ ਕਿੰਨਾ 9.787 ਮਿਲੀਅਨ ਏਕੜ ਫੁੱਟ ਇਹ ਕੀ ਆ ਡਾਟਾ ਮੇਰਾ ਨਹੀਂ ਹੈ ਚਰਜੀ ਦੇ ਭੁੱਲਰ ਨੇ ਬਕਾਇਦਾ ਡਿਪਾਰਟਮੈਂਟ ਤੋਂ ਕੀ ਹੈ ਲੈ ਕੇ ਉਹ ਗੱਲ ਪਬਲਿਸ਼ ਕੀਤੀ ਗਈ ਸੀ ਤੇ ਦੂਜੇ ਨੰਬਰ ਤੇ ਦੇਖੀਏ ਰਾਜਸਥਾਨ ਜਿਹੜਾ ਹੈਗਾ ਉਹਨਾਂ ਦਾ ਦੋਸਤੋ ਪਾਣੀ ਕਿੰਨਾ ਵਰਤ ਰਹੇ 8.65 ਮਿਲੀਅਨ ਏਕੜ ਫੁੱਟ ਤੇ ਉਹਨਾਂ ਦਾ ਬਣਦਾ ਹੈ ਸ 7.78 ਸੀ ਆਪਦੇ ਹਿੱਸੇ ਤੋਂ ਵੱਧ ਪਾਣੀ ਕੰਜ਼ੂਮ ਕਰ ਰਹੇ ਆ ਵਰਤ ਰਹੇ ਆ ਤੇ ਅਸੀਂ ਕੀ ਆ 2 ਮਿਲੀਅਨ ਏਕੜ ਫੁੱਟ ਕੀ ਆ ਘੱਟ ਵਰਤ ਰਹੇ ਆ ਤੇ ਹਰਿਆਣਾ ਵੀ ਸਾਡੇ ਨਾਲੋਂ ਮੂਰੇ ਆ ਉਹ ਵੀ 6.56 ਮਿਲੀਅਨ ਏਕੜ ਫੁੱਟ ਪਾਣੀ ਵਰਤ ਰਿਹਾ ਆਪਦੇ ਹਿੱਸੇ ਦਾ ਤੇ ਬਣਦਾ ਸੀ 6.16 ਵੱਧ ਵਰਤ ਰਿਹਾ ਕੱਲੀ ਅਸੀਂ ਘੱਟ ਵਰਤ ਰਹੇ ਹਾਂ ਤੇ ਵੱਧ ਵਰਤਣ ਵਾਸਤੇ ਪਿੱਛੇ ਜੇ ਜਦੋਂ ਕਿਹਾ ਕਿ 100% ਦੀ ਕੰਜ਼ਮਪਸ਼ਨ ਕਰੋ ਨਹਿਰੀ ਪਾਣੀ ਦੀ ਤਾਂ ਨਹਿਰੀ ਪਟਵਾਰ ਕਰਨ ਨੇ ਸਟ੍ਰਾਈਕ ਕਰਤੀ ਸਾਡੇ ਕਿਤੇ ਨਾ ਕਿਤੇ ਦੋਸਤੋ ਕੰਮ ਦੇ ਵਿੱਚੋਂ ਵੀ ਅਸੀਂ ਕੀ ਆ ਭੱਜਣਾ ਚਾਹਣੇ ਆ ਮੈਂ ਇੱਕ ਦੱਸਦਾ ਕਿ ਉਹ ਸਿਆਸੀ ਮੈਂ ਕਿ ਲੜਾਈ ਦੀ ਭੇਂਟ ਚੜ੍ਹ ਕੇ ਜਿਹੜੇ ਭਰਾ ਮੈਂ ਕਿ ਉਹਦੇ 'ਚ ਹੈਗੇ ਆ ਕ੍ਰਿਸ਼ਨ ਕੁਮਾਰ ਵਰਗਾ ਇਮਾਨਦਾਰ ਬੰਦਾ ਜੇ ਵਿਭਾਗ ਵਿੱਚ ਕੰਮ ਕਰਦਾ ਨਾ ਉਹਦੇ ਹਮੇਸ਼ਾ ਹੀ ਖਿਲਾਫ ਰਹੇ ਆ ਮੁਲਾਜ਼ਮ ਐਜੂਕੇਸ਼ਨ ਡਿਪਾਰਟਮੈਂਟ ਵਾਲੇ ਵੀ ਹੋਰ ਵੀ ਅੱਜ ਉਹ ਨਹਿਰੀ ਵਿਭਾਗ ਵਿੱਚ ਆ ਉਹ ਕਹਿੰਦੇ 100% ਕੰਜ਼ਮਪਸ਼ਨ ਕਰੋ ਜ ਕਹਿੰਦੇ ਜੀ ਇਹ ਪਾਣੀ ਵੇਚਣ ਨੂੰ ਫਿਰਦੇ ਆ ਘਟਾਉਣ ਨੂੰ ਫਿਰਦੇ ਆ ਕੋਟਾ ਯਾਰ ਸ਼ਰਮ ਮੰਨਣ ਉਹ ਵੀ ਭਰਾ ਮਾੜੀ ਮੋਟੀ ਸੋਚ ਕੇ ਦੇਖੋ ਅਸਲ ਦੇ ਵਿੱਚ ਰੌਲਾ ਕੀ ਆ ਕੰਜ਼ਮਪਸ਼ਨ ਜੇ ਅਸੀਂ 100% ਦਿਖਾਵਾਂਗੇ ਵੀ ਅਸੀਂ ਆਪ ਦਾ ਹਿੱਸੇ ਦਾ 100% ਪਾਣੀ ਵਰਤ ਰਹੇ ਆ ਫੇਰ ਹੀ ਅਸੀਂ ਹੋਰ ਮੰਗਣ ਜੋਗੇ ਆ ਅਸੀਂ ਮ ਜਾ ਕੇ ਗਿਆ ਸੈਂਟਰ ਪੁੱਛੋ ਆਪਦਾ ਜੇ ਸਭ ਦਾ ਉਹਨੂੰ ਕਿਹਨੇ ਅਗਲੇ ਕਹਿਣਗੇ ਪਹਿਲਾਂ ਪਾਣੀ ਦਾ ਤੁਹਾਡੇ ਤੋਂ ਪੂਰਾ ਵਰਤਿਆ ਨਹੀਂ ਜਾ ਰਿਹਾ ਪਹਿਲਾਂ ਤਾਂ 70% ਕੰਜ਼ਮਪਸ਼ਨ ਜਿਹੜੇ ਪਹਿਲੇ ਪਾਣੀ ਦੇ ਉਹਦਾ ਤੁਸੀਂ ਕਰ ਨਹੀਂ ਰਹੇ ਤੇ ਹੋਰ ਕਾਦੇ ਵਾਸਤੇ ਮੰਗਦੇ ਹੋ ਤਾਂ ਸਾਨੂੰ ਪਹਿਲਾਂ ਹੀ ਕੰਜ਼ਮਪਸ਼ਨ 100% ਕਰਨੀ ਪਊਗੀ ਜਿਹੜੇ ਪ੍ਰਾਕਾ ਕਿਸੇ ਵਿਭਾਗ ਵਿੱਚ ਕੰਮ ਕਰਦੇ ਉਹ ਵੀ ਜਾਂਦਾ ਯੂਟਿਲਾਈਜੇਸ਼ਨ ਸਰਟੀਫਿਕੇਟ ਦੇਣਾ ਪੈਂਦਾ ਫੰਡਾਂ ਦਾ ਵੀ ਪੂਰਾ ਵਰਤ ਲਿਆ ਫਿਰ ਅਗਲਾ ਫੰਡ ਰੀਲੀਜ਼ ਹੁੰਦਾ ਤਾਂ ਇਹ ਗੱਲ ਨੂੰ ਅਸੀਂ ਉਲਟ ਲੈ ਕੇ ਕੰਮ ਤੋਂ ਮਾ ਕੇ ਜੀਚ ਰੌਂਦੀ ਥਾਦੋ ਕਿ ਇਹੀ ਕਹਿੰਦੇ ਆ ਕਿ ਪਾਣੀ 100% ਕੰਜ਼ੂਮ ਕਰਾਉਦਾ ਸਰਟੀਫਿਕੇਟ ਦਿਓ ਉਹ ਸਰਟੀਫਿਕੇਟ ਤਾਂ ਮੰਗਦੀ ਆ ਸਰਕਾਰ ਬਾਕੀ ਉਹਨੂੰ ਪਹਿਲਾਂ ਕਰਾਉਂਗੇ ਫਿਰ ਹੀ ਸਰਟੀਫਿਕੇਟ ਦੇਣ ਜੋਗੋ ਤਾਂ ਕਿ 100% ਕੰਜ਼ਮਪਸ਼ਨ ਦਿਖਾਓ ਪਾਣੀ ਦੀ ਉਹ ਚੀਜ਼ ਸਾਡੇ ਵਰਗਿਆਂ ਨੇ ਵੀ ਉਲਟ ਸ਼ੇਅਰ ਕੀਤੀਆਂ ਨੇ ਇਸੇ ਕਰਕੇ ਸਾਰੇ ਭਰਾਵਾਂ ਨੂੰ ਬੇਨਤੀ ਕਰਦਾ ਮੁੱਦੇ ਦੀ ਗੰਭੀਰਤਾ ਨੂੰ ਸਮਝੋ ਅੱਜ ਅਸੀਂ ਕੀ ਇਹ ਕੰਜ਼ਮਪਸ਼ਨ ਹੋ ਰਹੀ ਆ ਪਾਣੀ ਦੀ ਨਾ ਤਾਂ ਬਿਜਲੀ ਵਿਭਾਗ ਦਾ ਕਿੱਡਾ ਵੱਡਾ ਘਾਟਾ ਜਿਹੜਾ ਕਿ ਸਾਡੇ ਸਿਰ ਹੀ ਪੈ ਰਿਹਾ ਸਾਨੂੰ ਮੁਫਤ ਬਿਜਲੀ ਦਿੱਤੀ ਜਾਂਦੀ ਆ ਪਰ ਉਹਦੀ ਸਬਸਿਡੀ ਜਿਹੜੀ ਦਿੱਤੀ ਜਾ ਰਹੀ ਆ ਅਸੀਂ ਬਾਹਾਂ ਠੰਡੇ ਕਰਨ ਦੇ ਚੱਕਰ ਦੇ ਵਿੱਚ ਹੀ ਪਾਣੀ ਲਈ ਜਾਂਦੇ ਆ ਹੁਣ ਇਹਨਾਂ ਮਸਲਿਆਂ ਦਾ ਹੱਲ ਕੀ ਆ ਹੁਣ ਕਿਸਾਨ ਜਥੇਬੰਦੀਆਂ ਸਹਿਰਦ ਹੋਣ ਨੂੰ ਤਿਆਰ ਨਹੀਂ ਹੈਗੀਆਂ ਸਿਰਫ ਝੰਡੇ 'ਚ ਡੰਡਾ ਪਾ ਕੇ ਨਹੀਂ ਸਰਨਾ ਹੱਥ ਬੰਨ੍ਹ ਕੇ ਬੇਨਤੀ ਜਥੇਬੰਦੀਆਂ ਨੂੰ ਆ ਲੜਾਈ ਤੁਸੀਂ ਐਮਐਸਪੀ ਦੀ ਲੜ ਰਹੇ ਹੋ ਪਰ ਐਮਐਸਪੀ ਕਾਦੀ ਕੱਲੀ ਝੋਨੇ ਦੀ ਨਹੀਂ ਅਸੀਂ ਲੈਣੀ ਹੁਣ ਝੋਨਾ ਤੇ ਕਣਕ ਹੀ ਪੰਜਾਬ ਦੀਆਂ ਮੁੱਖ ਫਸਲਾਂ ਤਾਂ ਨੇ ਕਿਉਂਕਿ ਝੋਨੇ ਦੇ ਕਣਕ ਦੇ ਉੱਤੇ ਸਾਨੂੰ ਕੱਲੀ ਐਮਐਸਪੀ ਨਹੀਂ ਮਿਲਦੀ ਖਰੀਦੀ ਗਾਰੰਟੀ ਮਿਲ ਰਹੀ ਹੈ ਮੈਂ ਕਹਿੰਦਾ ਪੰਜ-ਸੱਤ ਫਸਲਾਂ ਤੇ ਵੀ ਸਾਨੂੰ ਖਰੀਦੀ ਗਾਰੰਟੀ ਹੋਰ ਮਿਲ ਜੇ ਨਾ ਪੰਜਾਬ ਦੇ ਲੋਕ ਝੋਨਾ ਛੱਡ ਦੇਣਗੇ ਕਿਉਂਕਿ ਅਸੀਂ ਖਾਂਦਾ ਕੋਈ ਨਹੀਂ ਸਾਡੇ ਚੋਂ ਸਾਡੀ ਮਜਬੂਰੀ ਆ ਠੀਕ ਹੈ ਨਾ ਖਰੀਦੀ ਗਾਰੰਟੀ ਕੱਲੀ ਝੋਨੇ ਤੇ ਆ ਤਾਂ ਮੈਂ ਕਹਣਾ ਵੀ ਅਸੀਂ ਡਿਮਾਂਡ ਹੀ ਉਹਨਾਂ ਗੱਲਾਂ ਤੇ ਕਿਉਂ ਨਹੀਂ ਸਕਤੋ ਕਿ ਕਰਦੇ ਵੀ ਸਾਨੂੰ ਪੰਜ-ਸੱਤ ਫਸਲਾਂ ਦੀ ਖਰੀਦੀ ਗਾਰੰਟੀ ਦਿਓ ਬਾਈ ਫਸਲਾਂ ਤੇ ਐਮਐਸਪੀ ਦੇ ਹੀ ਰਹੇ ਆ ਅਗਲੇ ਕਾਨੂੰਨੀ ਗਾਰੰਟੀ ਜਿਹੜੀ ਮੰਗ ਰਹੇ ਆ ਆਪਾਂ ਖਰੀਦੀ ਗਾਰੰਟੀ ਜਦੋਂ ਨਾਲ ਲਵਾਂਗੇ ਨਾ ਤਾਂ ਮੈਂ ਕਹਣਾ ਆਪਣੇ ਆਪ ਹੀ ਅਸੀਂ ਕੀ ਆ ਉਧਰ ਨੂੰ ਮੂਵ ਕਰ ਜਾਗੇ ਝੋਨਾ ਆਪਣੇ ਆਪ ਹੀ ਛੱਡ ਦੇਾਂਗੇ ਇਸ ਕਰਕੇ ਸਾਡੀ ਡਿਮਾਂਡ ਮੁੱਖ ਜਿਹੜੀ ਹੋਣੀ ਚਾਹੀਦੀ ਆ ਫਿਰ ਅਗਲੀ ਜਿਹੜੀ ਅਹਿਮ ਗੱਲ ਆ ਹੁਣ ਭਰਾ ਕਈ ਗੱਲਾਂ ਕਰਦੇ ਆ ਮੁੱਖ ਮੰਤਰੀ ਸਾਹਿਬ ਵੀ ਬੋਲਦੇ ਆ ਕਹਿੰਦੇ ਵੀ ਅਸੀਂ ਖਰੀਦਾਂਗੇ ਜਿਹੜਾ 126 ਪੀਆਰ 126 ਖਰੀਦਾਂਗੇ ਖਰੀਦਣਗੇ ਕਿਵੇਂ ਮੁੱਖ ਮੰਤਰੀ ਨੇ ਝੋਨਾ ਨਹੀਂ ਖਰੀਦਣਾ ਐਫਸੀਆਈ ਨੇ ਖਰੀਦਣਾ ਤੇ ਐਫਸੀਆਈ ਤੋਂ ਕਾਹ ਖਰੀਦਣਾ ਕੀ ਆ ਲਾ ਕੇ ਲਾਉਣਾ ਕਿਹਨਾਂ ਨੇ ਸੈਲਰ ਵਾਲਿਆਂ ਦੇ ਸੈਲਰ ਵਾਲੇ ਆ ਕਿ ਅਸੀਂ ਮਾਰ ਕੇ ਧਰਤੇ ਤੇ ਮਾਰ ਕੇ ਕਿਹਨੇ ਧਰਿਆ ਕਿਤੇ ਨਾ ਕਿਤੇ ਕਿਸਾਨ ਜਥੇਬੰਦੀਆਂ ਦਾ ਜਿਹੜਾ ਧ ਟਰੇਲ ਰੇਲ ਟ੍ਰੈਕਾਂ ਦੇ ਉੱਤੇ ਮਾਲ ਗੱਡੀਆਂ ਗਈਆਂ ਨਹੀਂ ਪੰਜਾਬ ਚੋਂ ਜੀਰੀ ਕੀ ਸੌਰੀ ਚੌਲ ਚੱਕਿਆ ਨਹੀਂ ਗਿਆ ਕਦਮਾ ਚੋਂ ਐਫਸੀਆਈ ਦੇ ਚੋਂ ਐਫਸੀਆਈ ਨੇ ਸੈਂਟਰ ਸਰਕਾਰ ਨੇ ਆਪਦਾ ਸੈਂਟਰ ਪੂਲ ਦਾ ਕੋਟਾ ਹੋਰ ਸਟੇਟਾਂ ਜੋ ਮੰਗਾ ਕੇ ਪੂਰਾ ਕਰ ਲਿਆ ਕਿਉਂਕਿ ਹਰੇਕ ਸਟੇਟ ਚ ਝੋਨਾ ਹੋਣ ਲੱਗ ਗਿਆ ਉਥੋਂ ਮੰਗਾ ਕੇ ਪੂਰਾ ਕਰ ਲਿਆ ਹੁਣ ਸਾਡੇ ਜਿਹੜੇ ਸੈਲਰਾਂ ਵਾਲੇ ਆ ਉਹ ਵਿਚਾਰੇ ਕੀ ਆ ਕਿੱਥੇ ਲਾ ਰਿਹਾ ਝੋਨਾ ਡੰਪ ਕਰ ਰਿਹਾ ਜਾ ਕੇ ਆ ਰਾਜਸਤ ਆਪਣਾ ਸੌਰੀ ਹਰਿਆਣੇ ਚ ਉਥੇ ਉਹਨਾਂ ਨੂੰ ਸਪੇਸ ਮਿਲੀ ਤੇ ਸਪੇਸ ਹੀ ਹੈ ਨਹੀਂ ਕਿਉਂਕਿ ਅਸੀਂ ਗੱਡੀ ਟ੍ਰੇਨ ਲੰਘਣ ਨਹੀਂ ਦਿੱਤੀ ਤੇ ਸਾਰੇ ਸੈਲਰ ਲਾਈਨ ਕੀ ਅੱਜ ਪਿੱਟੀ ਜਾਂਦੇ ਆ ਘਾਟੇ 'ਚ ਗਏ ਆ ਤੇ ਟਰੱਕਾਂ ਦਾ ਕਿਰਾਇਆ ਐਫਸੀਆਈ ਨਹੀਂ ਦਿੰਦੀ ਉਹ ਖੁਦ ਸਿਰੋ ਪੈ ਰਿਆ ਕਿੰਨਾ ਪੈ ਰਿਆ 30 30 ਹਜ਼ਾਰ ਰੁਪਿਆ ਇੱਕ ਟਰੱਕ ਦਾ ਕਿਰਾਇਆ ਪੈਂਦਾ ਉਹਨਾਂ ਨੂੰ ਜਿਹੜੀ ਗੱਡੀ 'ਚ ਉਹ ਬੱਚਤ ਹੋਣੀ ਸੀ ਉਹ ਵੀ ਪੱਲਿਓਂ ਪੈ ਕੇ ਅਗਲੇ 4-4 ਕਰੋੜ ਰੁਪਿਆ ਸੈਲਰਾਂ ਤੇ ਲਾਇਆ ਉਹ ਘਾਟੇ ਦੇ ਜ਼ਿੰਮੇਵਾਰ ਕਿਤੇ ਨਾ ਕਿਤੇ ਜਥੇਬੰਦੀਆਂ ਦਾ ਗਲਤ ਤਰੀਕੇ ਨਾਲ ਵਿਰੋਧ ਕਰਨਾ ਮਾਲ ਗੱਡੀਆਂ ਦਾ ਵਿਰੋਧ ਕੀਤਾ ਤਾਂ ਜੋ ਘਾਟੇ 'ਚ ਗਏ ਆ ਉਹਨਾਂ ਬੰਦਿਆਂ ਨੇ ਕੱਲ ਨੂੰ ਥੋੜਾ ਝੋਨਾ ਚੱਕਣਾ ਉੱਥੇ ਫਿਰ ਅਸੀਂ ਝੰਡੇ ਲੈ ਕੇ ਕਹਾਂਗੇ ਵੀ ਖਰੀਦੋ ਜੀ ਸਾ ਮੁੱਖ ਮੰਤਰੀ ਨੂੰ ਵੀ ਮੈਂ ਇੱਕ ਬੇਨਤੀ ਕਰਦਾ ਵੀ ਐਫਸੀਆ ਤੋਂ ਨਾਰਮ ਚੇਂਜ ਕਰਾਓ ਚਾ ਨਾਰਮ ਚੇਂਜ ਕਿਵੇਂ ਹੋਣਗੇ ਉਹ ਵੀ ਗੱਲ ਸਮਝਣ ਵਾਲੀ 126 ਝੋਨਾ 131 ਪੀਆ 131 ਆ 118 ਝੋਨਾ ਵੀ ਹੈਗਾ ਇਹ ਸ਼ਾਰਟ ਟਰਮ ਵੈਰੈਟੀਆਂ ਹੈਗੀਆਂ ਨੇ ਇਹ ਲਾ ਕੇ ਸਾਡਾ ਪਾਣੀ ਬਹੁਤ ਵੱਡੀ ਮਾਤਰਾ ਚ ਬਚ ਸਕਦਾ ਇਹ ਅਸੀਂ ਮੌਨਸੂਨ ਆਈ ਤੋਂ ਵੀ ਲਾ ਸਕਦੇ ਆ ਪਰ ਕਾਰਨ ਕੀ ਆ ਇਹ ਝੋਨਾ ਜਦੋਂ ਵੱਢਦੇ ਆ ਉਦੋਂ ਮੋਇਸਚਰ ਗਵਾਉਂਦਾ ਨਹੀਂ ਉਦੋਂ ਫਿਰ 17 ਮੋਇਸਚਰ ਖਰੀਦਣ ਦੀ ਕੰਡੀਸ਼ਨ ਆ ਫਿਰ ਅਸੀਂ ਖੇਤਰੋ ਖੇਤਰੀ ਕੀ ਇਨਸਪੈਕਟਰ ਨਾਲ ਏਜੰਸੀਆਂ ਦੇ ਨਾਲ ਹੁੰਦੇ ਆ ਮਸਲਾ ਕੀ ਕਰਾਉਣ ਵਾਲਾ ਮੈਂ ਕਿਹਾ ਮੋਇਸਚਰ ਅਗਲੇ ਵਧਾ ਦੇਣਗੇ 17 ਤੋਂ ਕੀ ਹੈ 20 ਵੀ ਕਰ ਦੇਣਗੇ ਖਰੀਦ ਵੀ ਲੈਣਗੇ ਪਰ ਉਹਦੇ ਵਾਸਤੇ ਕੀ ਹੈ ਔਰ ਲਾਉਣਾ ਕਿੰਨਾ ਤੇ ਹੈ ਸੈਲਰ ਵਾਲਿਆਂ ਦੇ ਸੈਲਰ ਵਾਲਾ ਘਾਟਾ ਨਹੀਂ ਖਾਂਦਾ ਸੈਲਰ ਵਾਲੇ ਨੂੰ ਇੱਕ ਕੁਆਂਟਲ ਚੋਂ 67 ਕਿਲੋ ਚੌਲ ਦੇਣਾ ਪੈਂਦਾ ਉਹ 67 ਦੀ ਥਾਂ ਤੇ ਅਸੀਂ ਕੀ ਹੈ 68 ਕਿਲੋ ਕਰਾ ਲਈ ਅੱਗੇ ਡਰਾਈ ਮਿਲਦੀ ਸੀ 1% ਮੋਇਸਚਰ ਕੱਟ ਮਿਲ ਜਾਂਦਾ ਸੀ ਉਹਨਾਂ ਨੂੰ ਮਾਰ ਕੇ 67 ਕਿਲੋ ਦੀ ਥਾਂ ਉਹ 68 ਕਿਲੋ ਦੇ ਕੇ ਵੀ ਚੱਲ ਜਾਂਦਾ ਸੀ ਉਹ ਵੀ ਘਟਾ ਕੇ ਇਹਨਾਂ ਨੇ 0.5 ਕਰਤਾ ਸਾਡੇ 68 ਕਿਲੋ ਚੌਲ ਦੇਣਾ ਪੈਂਦਾ ਉਹ ਡਰਾਈ ਵੀ 1% ਕਰਵਾਈ ਜਾਵੇ ਇੰਨਾ ਕੁ ਕਰਨ ਵਾਲੀ ਮੈਂ ਕਿਹਾ ਸਾਡਾ ਝੋਨਾ ਬੜਾ ਸੌਖਾ ਵਿਗਜੂ 126 ਨਹੀਂ ਫਿਰ ਛੇਤਰੋ ਛਿਤਰੀ ਫੇਰ ਅਸੀਂ ਆਪਸ ਵਿੱਚ ਹੋਵਾਂਗੇ ਜਥੇਬੰਦਿਆ ਫਿਰ ਝੰਡੇ ਚੱਕਣ ਗਿਆ ਮੈਂ ਕਿਹਾ ਮੁੱਦੇ ਦੀ ਕੀ ਹੈ ਜੜ ਤੋਂ ਸਮਝ ਗਏ ਐਫਸੀਆਈ ਤੋਂ ਨਾਰਮਸ ਚੇਂਜ ਕਰਾਉਣੇ ਪੈਣਗੇ ਜਿਹੜੀਆਂ ਕੰਡੀਸ਼ਨਸ ਹੈਗੀਆਂ ਨੇ ਅਗਲੇ ਕਹਾ ਜਿਹੜੋ ਚੌਲ ਲੈਂਦੇ ਆ 15% ਮੋਇਸਚਰ ਲੈਂਦੇ ਆ 3-3% ਡੈਮੇਜ ਕਲਰ ਲੈਂਦੇ ਆ 25% ਬਰੂਕਨ ਲੈਂਦੇ ਆ ਉਹ ਸਾਰੀਆਂ ਚੀਜ਼ਾਂ ਕੀ ਹੈ ਚੇਂਜ ਕਰਾਉਣੀਆਂ ਪੈਣਗੀਆਂ ਜੇ ਅਸੀਂ 126 ਤੋਂ 131 ਵੈਰੈਟੀ ਪੰਜਾਬ ਦੇ ਵਿੱਚ ਸਾਡੇ ਕਿਸਾਨ ਭਰਾਵਾਂ ਤੋਂ ਲਵਾਉਣੀ ਆ ਜਿਹੜੀ ਸ਼ਾਰਟ ਟਰਮ ਦੀ ਵੈਰਾਈਟੀਆਂ ਲਗਭਗ 30% ਦੇ ਕਰੀਬ ਪਾਣੀ ਬਜਦਾ ਉਹਨਾਂ ਨਾਲ ਇਹਦੇ ਵਾਸਤੇ ਕਿਸਾਨਾਂ ਨੂੰ ਮੁੱਖ ਮੰਤਰੀ ਦੇ ਨਾਲ ਖੜਕੇ ਐਫਸੀਆਈ ਦੇ ਗਲ ਚਾਥਾ ਪਾਉਣਾ ਪੂ ਸੈਂਟਰ ਸਰਕਾਰ ਤੇ ਉਹ ਡਿਮਾਂਡ ਜਿਹੜੀ ਹੈਗੀ ਆ ਉਹ ਸਾਨੂੰ ਕਰਨੀ ਪੈਣੀ ਆ ਤੇ ਸਭ ਤੋਂ ਵੱਡਾ ਮਸਲਾ ਕੱਲ ਨੂੰ ਤੁਹਾਡੇ ਨਾਲ ਸਾਂਝਾ ਕਰਾਂਗੇ ਵੀ ਪਾਣੀਆਂ 'ਚ ਠੱਗੀ ਕੀ ਵੱਜੀ ਆ ਸਰਕਾਰਾਂ ਦੀ ਕੀ ਨਲਕੀ ਰਹੀ ਆ ਉਹ ਸਾਰੀ ਤੁਹਾਡੇ ਨਾਲ ਸਾਂਝੀ ਕਰਾਂਗੇ ਪਰ ਉਹਦੇ ਵਾਸਤੇ ਇੱਕੋ ਬੇਨਤੀ ਕਰਦਾ ਕਿ ਕਿਸਾਨ ਜਥੇਬੰਦੀਆਂ ਮੁੱਖ ਮੰਤਰੀ ਨੂੰ ਲੈ ਕੇ ਨਾਲ ਕਹਿਣ ਵੀ ਚੰਗਾ ਤੂੰ ਆ ਜਾ ਉਦੋਂ ਵਿਚੋਲਾ ਪਾ ਕੇ ਉਹਨੂੰ ਕੀ ਇਹ ਸਮਝੌਤੇ ਕਰਨ ਨੂੰ ਤਾਂ ਤਿਆਰ ਸੀ ਮੈਂ ਕਹਿੰਦਾ ਵੀ 78 79 80 ਧਾਰਾ ਖਤਮ ਕਰਾ ਲਓ ਪੰਜਾਬ ਦੇ ਸਾਰੇ ਮਸਲੇ ਹੱਲ ਨੇ ਪਾਣੀ ਦੇ ਕਿਵੇਂ ਹੱਲ ਨੇ ਅੱਜ ਬਰੀਫਤੀ ਦਾਦਾ 78 ਧਾਰਾ 1966 ਜਦੋਂ ਪੰਜਾਬ ਹਰਿਆਣਾ ਅੱਡ ਹੋਇਆ ਉਦੋਂ ਬਣੀ ਆ 78 ਧਾਰਾ ਕੀ ਕਹਿੰਦੀ ਸੀ ਪਹਿਲਾਂ ਸਟੇਟ ਲਿਸਟ ਸਬਜੈਕਟ ਸੀ ਪੰਜਾਬ ਨੇ ਫੈਸਲਾ ਕਰਨਾ ਸੀ ਵੀ ਕਿਹਨੂੰ ਪਾਣੀ ਦੇਣਾ ਕਿਹਨੂੰ ਨਹੀਂ 78 ਧਾਰਾ ਦੇ ਵਿੱਚ ਪਾਣੀਆਂ ਦੀ ਵੰਡ ਦਾ ਜਿਹੜਾ ਅਧਿਕਾਰ ਆ ਉਹ ਸੈਂਟਰ ਚਾ ਕੇ ਆਪਦੇ ਕੋਲੇ ਲੈ ਗਿਆ 79 ਧਾਰਾ ਕੀ ਆ ਵੀ ਨਹਿਰਾਂ ਦੀ ਸਾਰੀ ਦੇ ਨਾਲ ਸੰਬੰਧਤ ਆ ਉਹ ਵੀ ਚਾ ਕੇ ਸੈਂਟਰ ਆਉ ਦੇ ਕੋਲੇ ਲੈ ਗਿਆ ਮੁੱਖ ਮੰਤਰੀ ਜਾਂ ਪੰਜਾਬ ਸਰਕਾਰ ਆ ਦੀ ਮਰਜ਼ੀ ਨਾਲ ਪੰਜਾਬ ਚ ਕੋਈ ਨਹਿਰ ਨਹੀਂ ਬਣਾ ਸਕਦੇ ਤੇ 80 ਤਾਰਾ ਕੀ ਆ ਜਿਹੜੇ ਪ੍ਰੋਜੈਕਟ ਨੇ ਪਾਣੀ ਦੀਆਂ ਮਾ ਕੇ ਦਰਿਆਵਾਂ ਦੇ ਉੱਤੇ ਬਣੇ ਹੋਏ ਹਾਈਡਰੋ ਪ੍ਰੋਜੈਕਟ ਨੇ ਹੋਰ ਪ੍ਰੋਜੈਕਟ ਨੇ ਉਹਨਾਂ ਪ੍ਰੋਜੈਕਟਾਂ ਨੂੰ ਵੀ ਆਪਾਂ ਕੀ ਆ ਸੈਂਟਰ ਆਉ ਦੇ ਕੋਲੇ ਲੈ ਗਿਆ ਅਧਿਕਾਰ ਉਹਨੇ ਲੈ ਲਿਆ ਬੀਵੀਐਮਡੀ ਵਾਲਾ ਮਸਲਾ ਤਾਂ ਹੀ ਉੱਠਿਆ ਵਿਆ ਇਹ ਤਿੰਨੇ ਧਰਾਵਾਂ ਜੇ ਟੁੱਟ ਜਾਣ ਸਭ ਤੋਂ ਵੱਡੀ 78 ਤਾਰਾ ਜੇ ਅਸੀਂ ਤੜਾਉਂ ਚ ਕਾਮਯਾਬ ਹੋ ਜਾਂਦੇ ਆ ਤਾਂ ਪਾਣੀ ਦੀ ਵੰਡ ਸਾਡੇ ਅਧਿਕਾਰ ਖੇਤਰ ਰੂ ਤੇ ਸਾਨੂੰ ਮਾਰਿਆ ਕਿੱਥੇ ਕਿੱਤੇ ਹੱਥ ਕਿਹੜੇ ਕਿਹੜੇ ਨੇ ਵੜਾਇਆ ਕਿਹੜੀ ਸਿਆਸੀ ਪਾਰਟੀ ਨੂੰ ਫਿੱਟ ਲਾਨ ਦੇਣੀ ਬਣਦੀ ਆ ਇਹਦੇ ਤੇ ਤਾਂ ਕੱਲ ਨੂੰ ਗੱਲ ਕਰਾਂਗੇ ਅੱਜ ਸਿਰਫ ਇਸ ਗੰਭੀਰ ਮੁੱਦੇ ਦੇ ਸਾਰੇ ਭਰਾਵਾਂ ਨੂੰ ਹੱਥ ਬੰਨ੍ਹ ਕੇ ਬੇਨਤੀ ਕਰਦਾ ਅਸੀਂ 2001 ਦੇ ਵਿੱਚ ਸਾਡੇ ਕੋਲੇ 7.78 ਲੱਖ ਟਿਊਬਲ ਕਨੈਕਸ਼ਨ ਸੀ ਜਿੰਨਾਂ ਚੋਂ ਲਗਭਗ ਜੇ ਮੰਨ ਕੇ ਚੱਲੀਏ 98% 10 ਹਰਸ ਪਾਵਰ ਤੋਂ ਘੱਟ ਵਾਲੇ ਸੀ 10 ਹਰਸ ਪਾਵਰ ਤੋਂ ਘਟ ਕੀ ਆ ਪੰਜ ਦੀਆਂ ਮੋਟਰਾਂ 7.5 ਦੀ ਮੋਟਰ ਛੜੀ ਕੀ ਆ ਪਾਈ ਰਹੀ ਸੀਗੀ ਜਿਹੜੀ ਮੋਟਰ ਸੀ ਤੇ ਹੁਣ ਕਿੰਨੇ ਆ 14.5 ਲੱਖ ਟਿਊਬਲ ਕਨੈਕਸ਼ਨ ਤੇ ਸਾਡੇ ਜਿਹੜੇ ਕੀ ਆ ਲਗਭਗ 40% ਦੇ ਕਰੀਓ 10 ਹਰਸ ਪਾਵਰ ਤੋਂ ਵੱਡੀਆਂ ਮੋਟਰਾਂ ਲੱਗੀਆਂ ਅਸਲ ਤਾਂ ਵੱਧ ਲੱਗੀਆਂ ਨੇ ਪਰ ਕੰਗਾਂ ਨੇ ਲੋਡ ਦੇ ਪੈਸੇ ਨਹੀਂ ਭਰੇ ਵੇ ਤਾਂ 40% 10 ਹਰਸ ਪਾਵਰ ਤੋਂ ਵੱਧ ਦਾ ਮਤਲਬ ਕੀ ਆ 20 25 25 ਹਰਸ ਪਾਵਰ ਦੀਆਂ ਮੋਟਰਾਂ ਪਾਈਆਂ ਨੇ ਇੰਨਾ ਡੂੰਘਾ ਪਾਣੀ ਵਗ ਗਿਆ ਆਏ ਸਾਲ ਕੀ ਆ ਅਸੀਂ ਫਿਲਟਰ ਕੀ ਆ ਜੋੜ-ਜੋੜ ਕੇ ਲੋਰੰਗ ਥੱਲੇ ਤਾਰ ਹੀ ਜਾਂਦੇ ਆ ਠੀਕ ਹੈ ਨਾ 5 5 6 6 ਫੁੱਟ ਕੀ ਆ ਆਏ ਸਾਲ ਲੋਰਗ ਥੱਲੇ ਤਰਨੇ ਪੈਂਦੇ ਆ ਕਿਉਂਕਿ ਇੱਕ ਸਾਲ ਦੇ ਵਿੱਚ ਲਗਭਗ ਜਿਹੜਾ ਮੰਨਿਆ ਜਾਂਦਾ 3 ਫੁੱਟ ਦੇ ਕਰੀਬ ਪਾਣੀ ਥੱਲੇ ਜਾ ਰਿਹਾ ਤੇ بچਾਂਗੇ ਕਿਵੇਂ ਪ੍ਰਾਣੇ ਕੀ ਆ ਜਿਹੜੇ ਜਿੱਥੇ ਵੀ ਅਜਾੜਾ ਹੋਇਆ ਨਾ ਉਹ ਪਾਣੀ ਮੁੱਕਣ ਤੇ ਅਜਾੜਾ ਹੋਇਆ ਅਜਾੜੇ ਕੰਨੀ ਜਾਣ ਦੀ ਥਾਂ ਤੇ ਅਸੀਂ ਬਚ ਜੀਏ ਮੁਰਗੀ ਮਾਰਨ ਦੀ ਥਾਂ ਤੇ ਠੀਕ ਹੈ ਨਾ ਅਸੀਂ ਆਂਡਾ ਹੀ ਖਾ ਲਗੇ ਹੱਥ ਬੰਨ ਕੇ ਬੇਨਤੀ ਕਰਦਾ ਸਾਰੇ ਭਰਾਵਾਂ ਨੂੰ ਇਸ ਗੱਲ ਨੂੰ ਅੱਗੇ ਤੁਰਦੀ ਕਰਿਓ ਯਾਰ ਸਾਂਝੀ ਕਰਿਓ ਸਾਥ ਦਿਓ ਜਿਹੜੇ ਕੀ ਆ ਮੈਂ ਕਹਣਾ ਵੀ ਪਿਓ ਮੰਨਦੇ ਹੋ ਗੁਰਬਾਣੀ ਨੂੰ ਮੰਨਦੇ ਹੋ ਤੇ ਗੁਰਬਾਣੀ ਦਾ ਫਲਸਫਾ ਤੁਹਾਨੂੰ ਇੱਕੋ ਹੀ ਗੱਲ ਕਹਿੰਦਾ ਕਿ ਆਪਦਾ ਪਿਓ ਦਾ ਸੌਦਾ ਨਾ ਕਰੀਏ ਅਸੀਂ ਬੜਾ ਸਖਤ ਤੇ ਚਾਹ ਉਹਦੇ ਪਿਓ ਦਾ ਸੌਦਾ ਕਰੀ ਬੈਠੇ ਆ ਤੇ ਪਿਓ ਤੁਸੀਂ ਸਾਰੇ ਜੇ ਗੁਰਬਾਣੀ ਨੂੰ ਮੰਨਦੇ ਹੋ ਤਾਂ ਪਾਣੀ ਨੂੰ ਪਿਓ ਮੰਨਣਾ ਪਊ ਤੇ ਪਿਓ ਦਾ ਧਰ ਸਾਡੀ ਕੀ ਆ ਧਰਤੀ ਮਾਂ ਮਿੱਟੀ ਨੂੰ ਜਿਹਨੂੰ ਮਾਂ ਕਹਿੰਦੇ ਆ ਗੁਰਬਾਣੀ ਵੀ ਕੀ ਆ ਧਰਤੀ ਨੂੰ ਮਾਂ ਕਹਿੰਦੇ ਆ ਉਹਦਾ ਮੇਲ ਜੇ ਹੋਊਗਾ ਤਾਂ ਜਿੰਸ ਪੈਦਾ ਉਹ ਨਹੀਂ ਸਾਡੀਆਂ ਜਿੰਸਾਂ ਇਸ ਧਰਤੀ ਤੋਂ ਓਝੜ ਜਾਣਗੀਆਂ ਇਸ ਗੱਲ ਨੂੰ ਸੀਰੀਅਸ ਲੈ ਕੇ ਇਸ ਪੋਸਟ ਨੂੰ ਸ਼ੇਅਰ ਹੀ ਕਰ ਦਿਓ ਜੀ ਕਉਂਕੇ ਇਸ ਮੁੱਦੇ ਦੇ ਉੱਤੇ ਬੜੀ ਵੱਡੀ ਲੜਾਈ ਲੜਨੀ ਪੈਣੀ ਆ ਜਥੇਬੰਦੀਆਂ ਨੂੰ ਹੱਥ ਬੰਨ੍ਹ ਕੇ ਬੇਨਤੀ ਕਰਦਾ ਕਿਸਾਨ ਜਥੇਬੰਦੀਆਂ ਨੂੰ ਖਾਸ ਕਰਕੇ ਵੀ ਉਹ ਇਸ ਕੰਮ ਵਾਸਤੇ ਕੀ ਆ ਸਾਥ ਜ਼ਰੂਰ ਦੇਣ ਤੇ ਜਿਹੜੇ ਪ੍ਰੋਜੈਕਟ ਸੀ ਲਿਆਉਣਾ ਚਾਹੁੰਦੇ ਆ ਆਉਣ ਵਾਲੇ ਟਾਈਮ ਦੇ ਵਿੱਚ ਉਹਦੇ ਵਾਸਤੇ ਸਾਨੂੰ ਰਲ ਮਿਲ ਕੇ ਸਰਕਾਰਾਂ ਦੇ ਗੱਲ 'ਚ ਸਟੇਟ ਸਰਕਾਰ ਨੂੰ ਵੀ ਮੂਹਰੇ ਰਾਉਣਾ ਪਊ ਤੇ ਸੈਂਟਰ ਦੇ ਗੱਲ 'ਚ ਹੱਥ ਪਾਉਣਾ ਪਊ ਇਹ ਗੱਲ ਯਾਦ ਰੱਖਿਓ ਜੇ ਨਾ ਕਰ ਸਕੇ ਤਾਂ ਫਿਰ ਉਜੜਨ ਵਾਸਤੇ ਤਿਆਰ ਰਹੋ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ